ਚੋਰਾਂ ਦੇ ਹੌਸਲੇ ਬੁਲੰਦ, ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਤੇ ਕਾਬੂ ਪਾਉਣ ਲਈ ਤਰਨ ਤਾਰਨ ਸ਼ਹਿਰ ਅੰਦਰ ਜਲਦ ਲਾਏ ਜਾਣਗੇ ਸੀਸੀਟੀਵੀ ਕੈਮਰੇ। ਚੋਰੀ ਅਤੇ ਲੁੱਟ-ਖੋਹ ਦੀਆਂ ਘਟਨਾਵਾਂ ਵਿੱਚ ਲਗਾਤਾਰ ਹੋ ਰਹੇ ਵਾਧੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸੋਹਲ ਨੇ ਦੱਸਿਆ ਕਿ ਸ਼ਹਿਰ ਅੰਦਰ ਲੁੱਟ-ਖੋਹ, ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧੀਆਂ ਹਨ, ਜਿਸ ਕਾਰਨ ਆਮ ਸ਼ਹਿਰੀ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਅਮਨ ਕਾਨੂੰਨ ਰੱਖਣਾ ਪੁਲਿਸ ਦੀ ਡਿਊਟੀ ਹੈ, ਪਰ ਇਹਨਾਂ ਘਟਨਾਵਾਂ ਦੇ ਵਧਣ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਪੂਰੀ ਮੁਸਤੈਦੀ ਨਹੀਂ ਵਰਤੀ ਜਾ ਰਹੀ, ਜਿਸ ਕਾਰਨ ਸਮਾਜ ਵਿਰੋਧੀ ਅਨਸਰਾਂ ਦੇ ਹੌਸਲੇ ਵੱਧ ਰਹੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਹਦਾਇਤ ਕੀਤੀ ਕਿ ਸ਼ਹਿਰ ਅੰਦਰ ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਉਣ ਦੇ ਯੋਗ ਉਪਰਾਲੇ ਕੀਤੇ ਜਾਣ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਕੈਮਰੇ ਲਾਏ ਜਾਣਗੇ ਤਾਂ ਜੋ ਅਪਰਾਧਿਕ ਘਟਨਾਵਾਂ
ਟ੍ਰੇਸ ਹੋਏ ਨੇ, ਸਾਰਾ ਕੁਝ ਹੈਗਾ। ਇਹ ਤਿੰਨ ਸਿੰਮਾਂ ਪਾ ਕੇ WhatsApp ਚਲਾਇਆ ਵਾ, ਉਹ ਬੰਦੇ ਦੀ ਫੋਟੋ ਵੀ ਨਾਲ ਦੇ ਦਿੰਦੇ ਆ। ਅਜੇ ਤੱਕ ਇਹ ਪ੍ਰਸ਼ਾਸਨ ਨੇ ਕੋਈ ਕੰਮ ਨਹੀਂ ਕੀਤਾ। ਐਪਲੀਕੇਸ਼ਨ ਤੁਹਾਡੀ ਫਾਈਲ ਆ ਗਈ ਆ।
ਇਹਦੀ ਆ ਚੱਲਦੀ ਹੈ।
ਹਾਂਜੀ ਹਾਂਜੀ ਆਹ ਤਿੰਨ ਸਿੰਮਾਂ ਆਹ ਨੰਬਰ ਤੇ ਪਈਆਂ ਵਾ, ਆਹ ਦਾ ਆਈਮੀ ਨੰਬਰ ਸਰ ਦਿੱਤਾ ਹੈ ਜੀ। ਉਹ ਬੰਦੇ ਦੀ ਫੋਟੋ ਕਿੱਥੇ ਲਿਆਉਂਦਾ, ਉਹਦੀ ਫੋਟੋ ਡਾਊਨ
ਦਾ ਵੀ ਅਸੀਂ ਦਸ ਜਾਣੇ, ਵੀਹ ਜਾਣੇ ਜਾਂਦੇ ਜਿੰਦੇ ਥਾਂ ਐਸਐਚਓ ਆਪ ਜਾਂਦਾ ਲੈ ਕੇ ਸਾਰੀ ਟੀਮ ਤੇ ਮੈਂ ਇਹਨਾਂ ਨਾਲ।
ਸਰ, ਇੱਕ ਵਾਰ ਇੱਕ ਵਾਰ ਇੱਥੇ ਚੋਰੀ ਹੋਈ ਮੋਬਾਈਲਾਂ ਦੀ, ਉਹ ਚੋਰ ਫੜੇ ਵੀ ਗਏ, ਮੋਬਾਈਲ ਵੀ ਟ੍ਰੇਸ ਹੋ ਗਏ। ਜਦੋਂ ਕਚਹਿਰੀ ਦੇ ਵਿੱਚ ਗਏ ਤੇ ਉਹ
ਦੀ ਤੇ ਆਪਾਂ ਸਾਰੇ ਵੀਰਾਂ ਨੇ ਨਾਲ ਇਕੱਠੇ ਹੋ ਕੇ ਇਹ ਸਾਰੇ ਸਹਿਯੋਗ ਦੇਣਾ ਵਾ। ਇਹ ਇਕੱਲੇ ਪ੍ਰਧਾਨਾਂ ਦੀ ਜ਼ਿੰਮੇਵਾਰੀ ਨਹੀਂ, ਤੁਸੀਂ ਪ੍ਰਧਾਨ ਲਾਤੇ ਤੇ ਠੀਕ ਆ ਜੀ, ਬਾਅਦ ਚੋਂ ਕੋਈ ਕੰਮ ਖਤਮ ਹੋ ਗਿਆ, ਇਹ ਇਕੱਲੇ ਨਹੀਂ ਹੈਗਾ, ਇਹ ਤੁਹਾਡੇ ਸਹਿਯੋਗ ਦੀ ਲੋੜ ਆ ਸਾਨੂੰ ਨਾਲ।
ਅਹ ਵੀਰ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਸ਼ਹਿਰ 'ਚ ਚੋਰੀਆਂ ਹੁੰਦੀਆਂ ਪਈਆਂ, ਅੱਜ ਬਾਜ਼ਾਰ ਸਾਰਾ ਬੰਦ ਰੱਖਿਆ ਦੁਕਾਨਦਾਰਾਂ ਨੇ।
ਚੋਰੀਆਂ ਦੀ ਜਿਹੜੀ ਵਾਰਦਾਤ ਹੈ, ਰੁਕਣ ਦਾ ਨਾਂ ਨਹੀਂ ਲੈ ਰਹੀ। ਹਰ ਦਿਨ ਲਗਾਤਾਰ ਚੋਰੀਆਂ ਹੋ ਰਹੀਆਂ, ਦੁਕਾਨਾਂ ਦੇ ਲੁੱਟਾਂ ਹੋ ਰਹੀਆਂ ਵਾ। ਪਹਿਲਾਂ ਪੰਡੋਰੀ ਗੋਲੇ ਦੇ ਵਿੱਚ ਇੱਕ ਸੁਨਹਿਰੀ ਦੁਕਾਨ ਦੇ ਉੱਤੇ ਗੋਲੀਆਂ ਚੱਲੀਆਂ, ਉਹਦੇ ਕੋਲ ਫਰੌਤੀ ਮੰਗੀ ਗਈ। ਉਸ ਤੋਂ ਬਾਅਦ ਤਹਿਸੀਲ ਬਾਜ਼ਾਰ ਤਰਨ ਤਾਰਨ ਦੇ ਵਿੱਚ ਰਾਤ ਨੂੰ ਦੁਕਾਨ ਦੀ ਚੋਰੀ ਹੁੰਦੀ ਆ, ਕਾਫੀ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਫਿਰ ਇੱਕ ਤਹਿਸੀਲ ਬਾਜ਼ਾਰ ਦੁਕਾਨ ਹੈ ਸ਼ਿਵ ਜੁਐਲਰ, ਉਹਨਾਂ ਦੇ ਕੋਲੋਂ ਫਰੌਤੀ ਮੰਗੀ ਗਈ ਔਰ ਰਾਤ ਨੂੰ ਸ਼ਟਰ ਤੇ ਪੰਜ ਗੋਲੀਆਂ ਮਾਰੀਆਂ ਗਈਆਂ ਔਰ ਬਹੁਤ ਜ਼ਿਆਦਾ ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ ਆ, ਦੁਕਾਨਦਾਰ ਡਰੇ ਪਏ ਆ। ਔਰ ਇਸੇ ਸਬੰਧ 'ਚ ਅੱਜ ਸਾਰੇ ਇਕੱਠੇ ਹੋਏ ਆ ਤੇ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਕੀਤੀ ਗਈ ਆ ਸਾਰੇ ਦੁਕਾਨਦਾਰਾਂ ਵੱਲੋਂ ਕਿ ਜਲਦ ਤੋਂ ਜਲਦ ਜਿਹੜੇ ਇਹ ਚੋਰ ਆ, ਇਹਨਾਂ ਨੂੰ ਫੜਿਆ ਜਾਵੇ, ਟਰੇਸ ਕੀਤਾ ਜਾਵੇ। ਅੱਡੇ ਬਾਜ਼ਾਰ 'ਚ ਵੀ ਕਾਫੀ ਵਾਰਦਾਤਾਂ ਹੋਈਆਂ ਚੋਰੀ ਦੀਆਂ ਔਰ ਉਹਦੇ ਸੰਬੰਧ ਵਿੱਚ
ਅਹ ਹਰ ਇੱਕ ਨੂੰ ਸਰਕਾਰ ਤੇ ਬੜਾ ਭਰੋਸਾ ਹੁੰਦਾ, ਉਮੀਦ ਹੁੰਦੀ ਹੈ ਕਿ ਸਰਕਾਰ ਮੁਸ਼ਕਲਾਂ ਹੱਲ ਕਰੂਗੀ, ਪਰ ਇੱਥੇ ਐਮਐਲਏ ਦੇ ਖੁਦ ਦੇ ਦਫ਼ਤਰ ਦੇ ਵਿੱਚ ਚੋਰੀ ਹੋ ਜਾਂਦੀ ਹੈ, ਉਸ ਨੂੰ ਕਿਸ ਤਰ੍ਹਾਂ
ਭਾਜੀ, ਤੇ ਵੇਖਿਆ ਸਰਕਾਰ ਤੇ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਇੰਨੀਆਂ ਇੰਨੀਆਂ ਵੱਡੀਆਂ ਬਾਜ਼ਾਰ ਦੇ ਵਿੱਚ ਵਾਰਦਾਤਾਂ ਹੋਣ ਦੇ ਬਾਵਜੂਦ ਵੀ ਅੱਜ ਤੱਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਇੱਕ ਵਾਰ ਵੀ ਬਾਜ਼ਾਰ ਦੇ ਵਿੱਚ ਪੈਰ ਨਹੀਂ ਪਾਇਆ ਔਰ ਨਾ ਕਦੀ ਆ ਕੇ ਦੁਕਾਨਦਾਰਾਂ ਦੀ ਸਾਰ ਲਈ ਆ। ਇਹ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਾਂਗਰਸ ਦੀ, ਅਕਾਲੀ ਦਲ ਦੀ, ਸਮੇਂ-ਸਮੇਂ ਤੇ ਉਹ ਦੁਕਾਨਦਾਰਾਂ ਨਾਲ ਖੜਦੇ ਰਹੇ ਆ ਔਰ ਉਹਨਾਂ ਦੀਆਂ ਮੁਸੀਬਤਾਂ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਰਹੇ ਆ। ਪਰ ਇੱਥੇ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਹਲਕਾ ਵਿਧਾਇਕ ਆ, ਅੱਜ ਤੱਕ ਉਹਨੇ ਇੱਕ ਵਾਰ ਵੀ ਬਾਜ਼ਾਰ ਚ ਆ ਕੇ ਕਿਸੇ ਦੁਕਾਨਦਾਰ ਦੀ ਸਾਰ ਨਹੀਂ ਲਈ। ਅੱਜ ਵੀ ਏਡਾ ਵੱਡਾ ਦੁਕਾਨਦਾਰ ਦਾ ਇਕੱਠ ਹੋਇਆ ਵਾ, ਪਰ ਮੌਜੂਦਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ।
ਕੀ ਹੋਣਾ ਚਾਹੀਦਾ?
ਕਾਰਵਾਈ ਕਰਨੀ ਚਾਹੀਦੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਵਾ, ਅ, ਸੁਚੇਤ ਹੋਣਾ ਚਾਹੀਦਾ ਇਸ ਪ੍ਰਤੀ ਕਿ ਅਸੀਂ ਦੁਕਾਨਦਾਰਾਂ ਦੀ ਸੇਫਟੀ ਲਈ ਪ੍ਰਬੰਧ ਕਰੀਏ ਔਰ ਦੁਕਾਨਦਾਰਾਂ ਦਾ ਜਿਹੜਾ ਵਾ ਜਾਨ ਮਾਲ ਦੀ ਰਾਖੀ ਕਰੀਏ, ਕਿਉਂਕਿ ਬੜੀ ਮਿਹਨਤ ਕਰਕੇ ਸਾਰਾ ਦਿਨ ਦੁਕਾਨਦਾਰ ਰੁਪਈਆ ਰੁਪਈਆ ਕਰਕੇ ਕਮਾਈ ਕਰਦਾ ਵਾ, ਆਪਣਾ ਪਰਿਵਾਰ ਪਾਲਦਾ ਵਾ, ਤੇ ਚੋਰ ਇੱਕ ਮਿੰਟ 'ਚ ਲਿਆ ਕੇ ਪਿਸਟਲ ਕੱਢ ਕੇ ਰੱਖ ਦਿੰਦੇ ਆ। ਉਧਰ ਬੀਬੋ ਸ਼ਾਹ ਮਾਰਕੀਟ ਦੇ ਵਿੱਚ ਅ, ਚੌਂਕੀਦਾਰ ਦੇ ਵੀ ਗਲ ਪੈ ਗਏ ਔਰ ਉਹਨੂੰ ਵੀ ਪਿਸਟਲ ਕੱਢ ਕੇ ਵਿਖਾਇਆ ਗਿਆ ਤੇ ਬੜੀ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ। ਪਹਿਲਾਂ ਕਦੀ ਵੀ ਤਰਨਤਾਰਨ ਸ਼ਹਿਰ 'ਚ ਇਦਾਂ ਦੀਆਂ ਘਟਨਾਵਾਂ ਬਹੁਤ ਘੱਟ ਵਾਪਰਦੀਆਂ ਸੀ, ਪਰ ਹੁਣ ਬਹੁਤ ਜ਼ਿਆਦਾ ਹੀ ਮਾਹੌਲ ਜਿਹੜਾ ਵਾ ਅ, ਮਾੜਾ ਹੋ ਰਿਹਾ ਵਾ ਔਰ ਪ੍ਰਸ਼ਾਸਨ ਬਿਲਕੁਲ ਨਾਕਾਮ ਹੈ, ਪੂਰੀ ਤਰ੍ਹਾਂ ਸਰਕਾਰ ਫੇਲ ਹੈ।
ਤੇ, ਅਹ, ਪੁਲਿਸ ਨੂੰ ਕਿਹਾ ਜਾਂਦਾ ਵੀ ਕੈਮਰੇ ਲਗਾਏ ਜਾਣ, ਜਿਹੜੇ ਦੂਜੇ ਕੈਮਰੇ ਲੱਗੇ, ਸਰਕਾਰ ਵੱਲੋਂ ਕੈਮਰੇ ਕੋਈ ਲਗਾਏ ਗਏ, ਕਿਵੇਂ ਦੇ ਦਿਓ ਚੀਜ਼ਾਂ?
ਸਰਕਾਰ ਵੱਲੋਂ ਕੋਈ ਕੈਮਰੇ ਨਹੀਂ ਲਗਾਏ ਗਏ ਇਸ ਵਕਤ। ਪੁਲਿਸ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ, ਹਮੇਸ਼ਾ ਦੁਕਾਨਦਾਰਾਂ ਦੇ ਪੱਲਾ ਝਾੜ ਦਿੰਦੇ ਆ ਵੀ ਤੁਸੀਂ ਆਪਣੇ ਸ਼ਟਰ ਵਾਲੇ ਕੈਮਰੇ ਕਰਕੇ ਲਾਏ ਆ, ਤੁਸੀਂ ਆਹ ਕੀਤਾ, ਤੁਸੀਂ ਚੌਂਕੀਦਾਰ ਰੱਖੋ। ਜੇ ਦੁਕਾਨਦਾਰਾਂ ਨੇ ਚੌਂਕੀਦਾਰ ਰੱਖਣੇ ਆ, ਆਪ ਰਾਖੀ ਕਰਨੀ ਆ, ਤੇ ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਆ ਫਿਰ? ਇਹ ਘਰੇ ਜਾ ਕੇ ਬਹਿ ਜਾਣ, ਫਿਰ ਅਸੀਂ ਆਪੇ ਰਾਖੀ ਕਰ ਲਾਂਗੇ। ਇਹ ਤੇ ਕੰਮ ਹੈਗਾ ਪ੍ਰਸ਼ਾਸਨ ਦਾ, ਉਹ ਜਿੱਦਾਂ ਵੀ ਚਾਵੇ ਰਾਤ ਨੂੰ ਆਪਣੀ ਡਿਊਟੀ ਦੇਣ। ਮੋਟਰਸਾਈਕਲ ਤੇ ਆਉਂਦੇ ਆ, ਪਹਿਲਾਂ ਹੀ ਹਾਰਨ ਮਾਰਦੇ ਆ, ਚੋਰ ਅਲਰਟ ਹੋ ਕੇ ਲੁਕ ਜਾਂਦੇ ਆ। ਪੁਲਿਸ ਆਵੇ, ਹਾਰਨ ਨਾ ਮਾਰੇ, ਚੋਰਾਂ ਨੂੰ ਫੜੇ। ਚੋਰ ਉਲਟਾ ਚੌਂਕੀਦਾਰ ਵਾਲਾ ਜਿਹੜਾ ਕਾਂਡ ਹੋਇਆ ਵਾ, ਉਹ ਚਲੋ ਇੱਕ ਵਰਦੀ ਪਾਉਂਦਾ ਹੈ ਪੁਲਿਸ ਨਾਲ ਦੀ ਖਾਕੀ ਰੰਗ ਦੀ, ਉਹਨੂੰ ਹੀ ਪੁਲਿਸ ਨੇ ਧਮਕਾਇਆ ਗਿਆ, ਤੂੰ ਵਰਦੀ ਕਿਉਂ ਪਾਉਂਦਾ ਵਾ? ਠੀਕ ਹੈ ਜੀ। ਕਿ ਜਾਂ ਉਹ ਰਾਤ ਨੂੰ ਸਾਰੇ ਬਾਜ਼ਾਰ ਦੀ ਰਾਖੀ ਕਰਨ ਵਾਲਾ ਬੰਦਾ, ਉਹ ਜਿਹੜੇ ਇੱਕ ਚੋਰ ਬੰਦੇ ਆ, ਉਹਦਾ ਪਤਾ ਨਹੀਂ ਪਿਓ ਫੜਿਆ ਕਹਿੰਦੇ, ਉਹਨੂੰ ਵੀ ਛੱਡ ਦਿੱਤਾ ਗਿਆ। ਮਤਲਬ ਕੋਈ ਕਾਰਵਾਈ ਨਹੀਂ ਹੋ ਰਹੀ ਦਿਲ ਖਿੱਚਵੀਂ ਜੋ ਚਾਹੀਦੀ।
ਜਦੋਂ ਕੈਮਰੇ ਨਹੀਂ ਹੁੰਦੇ ਉਦੋਂ ਤੇ ਪੁਲਿਸ ਕੰਮ ਕਰਦੀ ਸੀ, ਉਦੋਂ ਛੇਤੀ ਚੋਰ ਫੜੇ ਜਾਂਦੇ ਸੀ।
ਉਦੋਂ ਵੀ ਕਰਦੀ ਸੀ ਜੀ ਸਭ ਕੁਛ। ਇਹ ਤੇ ਇੱਕ ਬਹਾਨੇਬਾਜ਼ੀ ਹੋ ਗਈ ਆ ਜੀ, ਇੱਕ ਬਹਾਨਾ ਮਾਰ ਕੇ ਬਸ ਪੱਲਾ ਝਾੜ ਦੇਣਾ ਦੁਕਾਨਦਾਰਾਂ ਨਾਲੋਂ। ਇਸ ਗੱਲੋਂ ਸਗੋਂ ਕਿਸਾਨ ਯੂਨੀਅਨ, ਮੈਂ ਅੱਗੇ ਕਹਾਂਗਾ, ਜਿੰਨੇ ਜੱਟ ਭਾਈਚਾਰਾ ਵਾ, ਉਹ ਧਰਨਾ ਲਾ ਕੇ ਠੋਕ ਕੇ ਆਪਣਾ ਕੰਮ ਕਰਵਾ ਲੈਂਦੇ ਆ। ਦੁਕਾਨਦਾਰ ਕਾਹਤੋਂ ਮਰਦੇ ਆ? ਟਾਈਮ ਕੋਲੋਂ। ਹਰ ਕੋਈ ਚਾਹੁੰਦਾ ਮੈਂ ਦੁਕਾਨ ਖੋਲਾਂ, ਮੇਰਾ ਗਾਹਕ ਨਾ ਮੁੜ ਜੇ, ਮੇਰਾ ਨਾ ਮੁੜ ਜੇ। ਇਕੱਠੇ ਹੋ ਕੇ ਰਹੀਏ, ਭਾਵੇਂ ਅੱਜ ਸਾਰੇ ਜਿਹੜੀ ਦੁਕਾਨਾਂ ਬੰਦ ਰਹਿਣ, ਇੱਕ ਵਾਰ ਪਤਾ ਲੱਗ ਜੇ ਪ੍ਰਸ਼ਾਸਨ ਨੂੰ ਵੀ ਹਾਂ ਦੁਕਾਨਦਾਰ ਇਕਜੁੱਟ ਆ, ਇਕੱਠੇ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਦਿਨ ਬ ਦਿਨ ਜਿਹੜੀ ਤਰਨਤਾਰਨ ਦੇ ਹਾਲਾਤ ਨੇ ਬਦਬਖਤ ਹੁੰਦੇ ਜਾ ਰਹੇ ਨੇ। ਦਿਨ ਦਿਹਾੜੇ ਹੀ ਜਿਹੜੀਆਂ ਚੋਰੀਆਂ ਜਿਹੜੀਆਂ ਨੇ, ਇੱਥੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅੱਜ ਸਾਡੇ ਨਾਲ ਜਿਹੜੇ ਨੇ ਸੁਨਿਆਰ ਯੂਨੀਅਨ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਬਾਬਾ ਸਿੰਘ ਜੀ, ਬੂਆ ਸਿੰਘ ਜੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਹਾਲਾਤ ਜਿਹੜੇ ਨੇ, ਕੋਈ ਅੱਜ ਜਿਹੜਾ ਕੋਈ ਵੀ ਅੰਮ੍ਰਿਤਸਰ ਦਾ ਜਾਂ ਦੁਕਾਨਦਾਰ ਆ ਜਾਂ ਕੋਈ ਸ਼ਹਿਰ ਦਾ ਵਾਸੀ ਆ, ਸੁਰੱਖਿਅਤ ਨਹੀਂ ਆ। ਗੱਲਬਾਤ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਅਹ ਸਰ, ਦਿਨ ਬ ਦਿਨ ਜਿਹੜੀਆਂ ਦੁਕਾਨਦਾਰਾਂ ਨੂੰ ਫਿਰੌਤੀਆਂ ਦੀਆਂ ਮੰਗ ਕੀਤੀ ਜਾ ਰਹੀ ਆ, ਲੁੱਟ ਖੋਹਾਂ ਹੋ ਰਹੀਆਂ, ਕਿਵੇਂ ਦੇਖਦੇ ਇਹਨੂੰ?
ਇਹ ਬਹੁਤ ਮੰਦਭਾਗੀ ਗੱਲ ਹੈ ਜੀ। ਇਹ ਦਿਨ ਬ ਦਿਨ ਜਿਹੜੀ ਆ ਇਹ ਚੀਜ਼ ਵੱਧਦੀ ਜਾਂਦੀ ਆ।
ਅਸੀਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਇਸ ਚੀਜ਼ ਤੇ ਮਿਲੇ ਆ, ਫਿਰੌਤੀਆਂ ਵੀ ਮੰਗੀਆਂ ਜਾਂਦੀਆਂ ਵਾ, ਆਏ ਦਿਨ ਚੋਰੀਆਂ ਵੀ ਬਹੁਤ ਜ਼ਿਆਦੀਆਂ ਹੁੰਦੀਆਂ ਵਾ। ਅਸੀਂ ਬਹੁਤ ਮੰਗਣ ਡਏ, ਜਦੋਂ ਉਹਨਾਂ ਕੋਲ ਜਾ ਕੇ ਗੱਲ ਕਰੀਦੀ ਹੈ ਤੇ ਉਹ ਆਖੀ ਜਾਂਦੇ ਐਸਐਚਓ ਸਾਹਿਬ ਵੀ ਤੇ ਉਹ ਵੀ ਸਾਡੇ ਕੋਲ ਜੀ ਸਿਕਿਉਰਿਟੀ ਨਹੀਂ ਹੈਗੀ। ਤੇ ਸਿਕਿਉਰਿਟੀ ਹੈਗੀ ਤੇ ਦੱਸੋ ਦੂਜਿਆਂ ਦੀ ਸਿਕਿਉਰਿਟੀ ਕਿੱਥੇ ਕਾਮਯਾਬ ਹੋਊਗੀ? ਅਫਸਰ ਜੇ ਆਪ ਬੈਠੇ ਆ ਤੇ ਉਹਨਾਂ ਕੋਲ ਸਿਕਿਉਰਿਟੀ ਨਹੀਂ ਹੈਗੀ ਤੇ ਫਿਰ ਅਫਸਰਸ਼ਾਹੀ ਕਾਹਦੀ ਐ, ਇਸ ਜੋ ਰਾਖੀ ਨਹੀਂ ਕਰ ਸਕਦੇ ਤੇ ਸ਼ਹਿਰ ਦੀ।
ਅ, ਜਿਹੜਾ ਪਿਛਲਾ ਦਿਨ ਬੀਤਿਆ ਕਿ ਆਪਾਂ ਦੇਖਿਆ ਕਿ ਅ, ਸਾਡੇ ਅ, ਹਲਕੇ ਦੇ ਜਿਹੜੇ ਐਮਐਲ ਸਾਹਿਬ ਨੇ ਤਰਨਤਾਰਨ ਦੇ, ਉਹਨਾਂ ਦੇ ਦਫ਼ਤਰ ਵੀ ਸੁਰੱਖਿਅਤ ਨਹੀਂ। ਉਹਦੇ ਉਹਦੇ ਵਿੱਚੋਂ ਵੀ ਕਹਿੰਦੇ ਏਸੀ ਦੀ ਚੋਰੀ ਹੋ ਗਈ, ਹੋਰ ਵੀ ਕੋਈ ਜਿਹੜਾ ਸਮਾਨ ਦੇ ਡਾਕੂਮੈਂਟ ਵਗੈਰਾ ਲੈ ਗਏ ਨੇ। ਤੇ ਜੇਕਰ ਪ- ਪ- ਆਪਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਐਮਐਲਏ ਜੇ ਸੁਰੱਖਿਅਤ ਨਹੀਂ ਤੇ ਆਮ ਜਿਹੜਾ ਨਾਗਰਿਕ ਤੋਂ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਸਮਝੇਗਾ ਜੀ?
ਨਹੀਂ ਜੀ, ਬਹੁਤ ਜ਼ਿਆਦੀ ਮੰਦਭਾਗੀ ਗੱਲ ਆ। ਦੁਨੀਆ ਤਰਾਸ ਤਰਾਸ ਕਰਨ ਡਈ ਆ ਔਰ ਕਿਸੇ ਦੇ ਜਿਹਦੇ ਤੇ ਆਸ ਵੀ ਆ ਸਾਨੂੰ ਕੋਈ ਐਮਐਲਏ ਦੇ ਸ਼ਹਿਰ ਦਾ ਜਾਂ ਅਫਸਰਾਂ ਦੇ ਐਸਐਸਪੀ ਸਾਹਿਬ ਤੇ, ਕੋਈ ਕਿਸੇ ਦੀ ਸੁਣਦਾ ਨਹੀਂਗਾ। ਰਾਤ ਦਿਨ ਇੰਨੀਆਂ ਗਲਤ ਹਰਕਤਾਂ ਹੋਣ ਡਈਆਂ ਵਾ, ਇੰਨੀਆਂ ਵਾਰਦਾਤਾਂ, ਕੋਈ ਚੋਰ ਨੂੰ ਕੋਈ ਨੱਥ ਨਹੀਂ ਪਾਈ ਜਾਂਦੀ, ਨਾ ਕਿਸੇ ਨੂੰ ਫੜਿਆ ਜਾਂਦਾ, ਐਵੇਂ ਮਿੱਟੀ ਘੱਟਾ ਰੇੜ ਕੇ ਤੇ ਉੱਥੇ ਤੋਰ ਦਿੰਦੇ ਆ। ਤੇ ਸਾਡੇ ਕੋਲ ਸਿਕਿਉਰਿਟੀ ਨਹੀਂ ਹੈਗੀ ਜੀ। ਨਹੀਂ ਤੇ ਅਸੀਂ ਦਹੀਆ ਸਾਹਿਬ ਦੇ ਸਾਹਮਣੇ ਵੇਹਨੇ ਹਾਂ, ਬੋੜੀ ਵਾਲੇ ਚੌਂਕ, ਤਹਿਸੀਲ ਚੌਂਕ, ਗੁਰੂ ਕਾਕੂ ਚੌਂਕ, ਨੂਰ ਦੀ ਅੱਡੇ ਚੌਂਕ, ਸਾਰਿਆਂ ਚੌਂਕਾਂ ਦੇ ਵਿੱਚ ਰਾਤ ਨੂੰ ਸਿਕਿਉਰਿਟੀ ਹੁੰਦੀ ਸੀ। ਜਦੋਂ ਕਿ ਹੁਣ ਸਿਰਫ ਉਹ ਜਿਹੜੇ ਪੀਸੀਆਰ ਵਾਲੇ ਜਾਂ ਦੋ ਮੋਟਰਸਾਈਕਲ ਵਾਲੇ ਉਹੀ ਤੁਰੇ ਫਿਰਦੇ ਆ, ਕੋਈ ਹੋਰ ਸਿਕਿਉਰਿਟੀ ਦਾ ਬੰਦਾ ਨਹੀਂ ਕਿਤੇ ਵੀ ਹੈਗਾ। ਪਤਾ ਨਹੀਂ ਕਿੱਥੇ ਬੰਦੇ ਚਲੇ ਗਏ, ਕਿੱਥੇ ਨਹੀਂ ਚਲੇ ਗਏ।
ਚੋਰਾਂ ਵੱਲੋਂ ਦਿਨ ਬ ਦਿਨ ਜਿਹੜਾ ਨਿਸ਼ਾਨਾ ਜਿਹੜਾ ਜ਼ਿਆਦਾਤਰ ਜਿਊਲਰਾਂ ਨੂੰ ਤੇ ਜਾਂ ਰੈਡੀਮੇਡ ਵਾਲਿਆਂ ਨੂੰ ਬਣਾਇਆ ਜਾ ਰਿਹਾ ਜੀ।
ਉਹਦੇ ਤੁਹਾਡੀ ਗੱਲ ਠੀਕ ਆ, ਬਣਾਇਆ ਜਾ ਰਿਹਾ ਵਾ, ਪਰ ਉਹ ਕਿਸੇ ਦਾ ਵੀ ਲਿਹਾਜ਼ ਨਹੀਂ ਕਰਦੇ। ਉਹ ਜਿੱਥੇ ਵੀ ਉਹਨਾਂ ਦਾ ਦਾਅ ਲੱਗਦਾ, ਹੁਣ ਥੋੜੇ ਦਿਨ ਹੋਏ ਇੱਥੇ ਆ ਹੈਗਾ ਮੱਦੀ ਗੁੱਡੀਆਂ ਵਾਲੇ ਦਾ ਮੁੰਡਾ ਸੀਗਾ, ਉਹਦੇ ਅੰਦਰੋਂ ਘਰੋਂ ਸ਼ਰੇਆਮ ਮੋਟਰਸਾਈਕਲ ਗਲੀ ਦੇ ਵਿੱਚੋਂ ਤੋੜ ਕੇ ਉਹਨਾਂ ਦਾ ਜਿੰਦਰਾ ਤੇ ਉਹਨਾਂ ਦਾ ਮੋਟਰਸਾਈਕਲ ਕੱਢ ਕੇ ਲੈ ਗਏ। ਆਹ ਹੁਣ ਅੱਡੇ ਬਾਜ਼ਾਰ 'ਚ ਦੋ ਚੋਰੀਆਂ ਦਿਨ ਦਿਹਾੜੇ ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਨੂੰ ਚੋਰੀਆਂ ਹੋ ਗਈਆਂ।
ਕਿਵੇਂ ਦੇਖਦੇ ਆ ਕਿ ਪੁਲਿਸ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਨਹੀਂ ਹੈ ਜੀ?
ਨਹੀਂ ਜੀ, ਬਿਲਕੁਲ ਧਿਆਨ ਨਹੀਂਗਾ। ਜੇ ਧਿਆਨ ਹੋਵੇ ਤੇ ਇਹ ਚੋਰ ਵੇਖੋ ਕੈਮਰਿਆਂ ਦੇ ਵਿੱਚ ਵੀ ਆਉਣ ਤੇ ਫਿਰ ਵੀ ਇਹਨਾਂ ਫੜੇ ਜਾਣ, ਤੇ ਸਮਝ ਨਹੀਂ ਆਉਂਦੀ ਕਿ ਵੀ ਇਹ ਕਿਉਂ, ਇਹ ਕੀ ਗੱਲ ਹੈਗੀ, ਕਿਸ ਕਰਕੇ ਨਹੀਂ ਫੜਦੇ।
ਅ, ਸਰਦਾਰ ਜਿਹੜੇ ਸੀ ਉਹਨਾਂ ਵੱਲੋਂ ਸਾ- ਇਹ ਕਿਹਾ ਗਿਆ ਕਿ ਜਿਹੜਾ ਵੀ ਪੁਲਿਸ ਦਾ ਬਿਲਕੁਲ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ, ਚੋਰ ਜਿਹੜੇ ਸੀਸੀ ਕੈਮਰੇ ਦੇ ਵਿੱਚ ਵੀ ਆ ਜਾਂਦੇ ਨੇ, ਪਰ ਇਹਨਾਂ ਵੱਲੋਂ ਅੱਜ ਤੱਕ ਕਿਸੇ ਚੋਰ ਨੂੰ ਜਿਹੜਾ ਅਰੈਸਟ ਨਹੀਂ ਕੀਤਾ ਗਿਆ। ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਵੱਧਦੀਆਂ ਜਾ ਰਹੀਆਂ ਨੇ ਤਰਨਤਾਰਨ ਸ਼ਹਿਰ ਦੇ ਵਿੱਚ।
ਤਰਨਤਾਰਨ ਸ਼ਹਿਰ ਦੇ ਹਾਲਾਤ ਇਸ ਵਕਤ ਬਹੁਤ ਹੀ ਬੱਤਰ ਹੋ ਗਏ, ਮਾੜੇ ਹੋ ਗਏ ਆ ਜਿਹਨੂੰ ਕਹਿ ਸਕਦੇ ਆ। ਰਾਤ ਇੱਕ ਪਹਿਰੇਦਾਰ ਵੀ ਜਿਹੜਾ ਪਹਿਰੇਦਾਰੀ ਕਰਦਾ ਇਕੱਲਾ, ਉਹਨੂੰ ਵੀ ਬੰਦੇ ਪੈ ਗਏ ਤਿੰਨ ਪਿਸਤੌਲ ਦੇ ਨਾਲ। ਉਹ ਮੈਗਜ਼ੀਨ ਡਿੱਗਣ ਕਰਕੇ ਉਹਦਾ ਬਚਾਅ ਹੋ ਗਿਆ, ਹੋ ਸਕਦਾ ਉਹਨੂੰ ਵੀ ਸੱਟ ਕੋਈ ਲਾ ਦਿੰਦੇ ਬਹੁਤ ਜ਼ਿਆਦੀ। ਪੁਲਿਸ ਪ੍ਰਸ਼ਾਸਨ ਜਿਹੜਾ ਵਾ ਜਦੋਂ ਜਾਨੇ ਪੱਲਾ ਝਾੜ ਦਿੰਦਾ ਵਾ ਜੀ ਤੁਸੀਂ ਬਾਹਰ ਕੈਮਰੇ ਲਵਾਓ, ਸ਼ਟਰਾਂ ਵੱਲ ਸਾਰਿਆਂ ਨੇ ਕੈਮਰੇ ਲਾਏ ਆ। ਵੇਖੋ ਜੀ, ਜੇ ਦੁਕਾਨਦਾਰਾਂ ਹੀ ਕੈਮਰੇ ਲਾਉਣੇ ਆ, ਦੁਕਾਨਦਾਰਾਂ ਚੋਰ ਫੜਨੇ ਆ, ਫਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਵਾ? ਅੱਜ ਅਸੀਂ ਡਿਪਟੀ ਸਾਹਿਬ ਨੂੰ ਮਿਲੇ ਹਾਂ, ਉਹਨਾਂ ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ। ਸਾਰੇ ਦੁਕਾਨਦਾਰਾਂ ਦੁਕਾਨਾਂ ਬੰਦ ਕੀਤੀਆਂ ਸੀ। ਪੰਦਰਾਂ ਦਿਨ ਦੇ ਵਿੱਚ ਉਹਨਾਂ ਕਿਹਾ ਜਿੰਨੇ ਵੀ ਚੋਰ ਆ ਜਿਹੜੇ ਰਾਤ ਹਰਲ ਹਰਲ ਕਰਦੇ ਫਿਰਦੇ ਆ, ਪੰਜ ਤੋਂ ਛੇ ਮੁੰਡੇ ਜਿਹੜੇ ਹੈਗੇ ਜਿਨ੍ਹਾਂ ਕੋਲ ਪਿਸਟਲ ਵੀ ਰਾਤ ਹੁੰਦੇ ਆ ਕੋਲ, ਤੇ ਉਹਨਾਂ ਨੂੰ ਫੜਿਆ ਜਾਏਗਾ। ਜੇ ਨਾ ਫੜਿਆ ਜਾਏਗਾ ਤੇ ਫਿਰ ਅਸੀਂ ਵੱਡੇ ਪੱਧਰ ਤੇ ਸ਼ਹਿਰ ਬੰਦ ਕਰਵਾਉਣ ਦਾ ਵੀ ਰੱਖਾਂਗੇ ਜੀ।
ਕੱਲਾ ਸਰ ਚੋਰਾਂ ਦਾ ਜਿਹੜਾ ਚੋ- ਵੱਡੀਆਂ ਵਾਰਦਾਤਾਂ ਨੂੰ ਤੇ ਅੰਜਾਮ ਦਿੰਦੇ ਨੇ, ਵੱਡੀਆਂ ਚੋਰੀਆਂ ਨੂੰ ਤੇ ਅੰਜਾਮ ਦਿੰਦੇ ਨੇ, ਉੱਥੇ ਜਿਹੜੇ ਦਿਹਾੜੀ ਅਹ ਦਿਹਾੜੀਦਾਰ ਨੇ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਚਾਹੇ ਉਹ ਸਾਈਕਲ ਤੇ ਆ ਰਿਹਾ ਹੋਵੇ, ਚਾਹੇ ਮੋਟਰਸਾਈਕਲ ਤੇ। ਪਿੰਡਾਂ ਦੇ ਹਾਲਾਤ ਵੀ ਇਸ ਤਰ੍ਹਾਂ ਦੇ ਬਣੇ ਹੋਏ ਨੇ, ਕਿਸੇ ਤੋਂ ਮੋਬਾਈਲ ਖੋਇਆ ਜਾ ਰਿਹਾ, ਕਿਸੇ ਦੇ ਬੋਝ ਚੋਂ ਪੰਜ ਸੌ ਰੁਪਈਆ ਖੋਇਆ ਜਾ ਰਿਹਾ, ਇੰਨੀਆਂ ਉਹ ਲੁੱਟਾਂ ਹੋ ਰਹੀਆਂ ਤੇ ਪੁਲਿਸ ਪ੍ਰਸ਼ਾਸਨ ਕਿਵੇਂ ਦੇਖ ਰਿਹਾ ਇਸ ਨੂੰ?
ਕੀ ਕਰੇ ਜੀ, ਜਿਹੜਾ ਅਸਲ ਮੇਨ ਮੁੱਦਾ ਹੈਗਾ ਨਸ਼ੇ ਦਾ, ਨਸ਼ੇ ਨੂੰ ਠੱਲ ਪਾਈ ਜਾਵੇ ਤੇ ਫੇਰ ਹੀ ਕੁਝ ਹੋ ਸਕਦਾ ਵਾ। ਨਸ਼ੇ ਕਰਕੇ ਜਿਹੜੇ ਅਮਲੀ ਆ, ਜਦੋਂ ਭੁੱਖੇ ਮਰਦੇ ਆ, ਉਹਨਾਂ ਕੋਲ ਸਾਈਕਲ ਵਾਲਾ ਆ ਜੇ, ਮੋਟਰਸਾਈਕਲ ਵਾਲਾ ਆ ਜੇ, ਜੋ ਦੋ ਸੌ ਪੰਜ ਸੌ ਆ ਜੇ, ਉਹਨਾਂ ਖੋਹ ਹੀ ਲੈਣਾ ਵਾ ਜੀ। ਉਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਵੀ ਦਿਨ ਚੜ੍ਹਦਾ ਵਾ, ਬਸ ਲੁੱਟ ਖੋਹ ਕਰਨੀ ਆ, ਨਸ਼ਾ ਪੂਰਾ ਕਰਨਾ, ਰਾਤ ਹੋ ਗਈ ਫਿਰ ਲੁੱਟ ਖੋਹ ਕਰਨੀ ਆ। ਉਹਨਾਂ ਨੂੰ ਕੋਈ ਆਪਣਾ ਭੈਣ ਭਰਾ ਸ਼ਹਿਰਦਾਰ ਨਹੀਂ ਦਿਖਦਾ ਜੀ। ਉਹ ਜਿਹੜਾ ਵੀ ਆ ਗਿਆ ਉਹਨਾਂ ਵਾਸਤੇ ਨਿਸ਼ਾਨਾ ਹੀ ਆ ਵੀ ਬਸ ਨਸ਼ਾ ਕਰਨਾ ਵਾ। ਨਸ਼ੇ ਕਰਕੇ ਪੁਲਿਸ ਕੋਈ ਠੱਲ ਨਹੀਂ ਪਾ ਰਹੀ, ਨਾ ਭਗਵੰਤ ਮਾਨ ਸਰਕਾਰ ਪਾ ਰਹੀ ਆ। ਵਾਅਦੇ ਬਹੁਤ ਵੱਡੇ ਵੱਡੇ ਕੀਤੇ ਗਏ ਸੀ, ਪਰ ਇੱਥੇ ਕੋਈ ਵੀ ਠੱਲ ਨਹੀਂ ਪਾਈ ਗਈ।
ਕੀ ਪੰਜਾਬ ਸਰਕਾਰ ਦੇ ਕੋਲ ਉਹ ਉਹਨਾਂ ਜਿਹੜੇ ਨਸ਼ੇੜੀ ਨੇ ਉਹਨਾਂ ਦੇ ਅੰਕੜੇ ਨਹੀਂ ਹੈਗੇ ਵੀ ਕਿਹੜੇ ਕਿਹੜੇ ਲੋਕ ਇਹ ਨਸ਼ਾ ਕਰਦੇ ਨੇ?
ਵੇਖੋ ਜੀ, ਸਰਕਾਰਾਂ ਕੋਲ ਤਾਂ ਸਾਰਾ ਕੁਝ ਹੈ, ਪੁਲਿਸ ਕੋਲ ਕੀ ਨਹੀਂ ਹੈਗਾ? ਪੁਲਿਸ ਚਾਹਵੇ ਤੇ ਕੀ ਨਹੀਂ ਕਰ ਸਕਦੀ? ਕੀ ਪਤਾ ਹੋ ਸਕਦਾ ਪੁਲਿਸ ਦੇ ਹੱਥ ਵੱਜੇ ਆ, ਸਰਕਾਰਾਂ ਨਹੀਂ ਕਰਨ ਦੇ ਜਾਂਦੀਆਂ। ਪੁਲਿਸ ਚਾਹਵੇ ਤੇ ਕੀ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਜੀ।
ਜੇਕਰ ਗੱਲ ਕਰ ਲਈਏ ਆਪਾਂ ਨਸ਼ੇੜੀਆਂ ਦੀ ਜਾਂ ਨਸ਼ਾ ਕਰਨ ਵਾਲਿਆਂ ਦੀ ਤਾਂ ਅ, ਸਿਵਲ ਹਸਪੀਟਲ ਦੇ ਅੰਦਰੋਂ ਦਵਾਈ ਲੈਂਦੇ ਨੇ। ਪੁਲਿਸ ਦੇ ਕੋਲ, ਅ, ਪੰਜਾਬ ਸਰਕਾਰ ਦੇ ਕੋਲ ਇਹਨਾਂ ਦੇ ਸਾਰਿਆਂ ਦੇ ਅੰਕੜੇ ਹੈਗੇ ਨੇ ਕਿ ਕਿੰਨੇ ਲੋਕ ਸਾਡੇ ਤੋਂ ਮੈਡੀਸਨ ਜਿਹੜੇ ਲੈ ਰਹੇ ਨੇ, ਤੇ ਇਹ ਕਿਉਂ ਨਹੀਂ ਉਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਕਿਹੜੇ ਬੰਦੇ ਜਿਹੜੇ ਨੇ ਇਹ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਨੇ? ਕਿਉਂਕਿ ਇਹ ਜਿਹੜੇ ਬੰਦੇ ਟਰੇਸ ਵੀ ਹੋ ਜਾਂਦੇ ਨੇ ਸੀਸੀ ਕੈਮਰੇ ਦੇ ਵਿੱਚ, ਪਰ ਅੱਜ ਤੱਕ ਕੋਈ ਫੜਿਆ ਨਹੀਂ ਗਿਆ। ਅ, ਜਿਹੜੇ ਆਪਾਂ ਕਹਿ ਲਈਏ ਪੰਜਾਬ ਦੇ ਜਿਹੜੇ ਅ, ਦੁਕਾਨਦਾਰ ਨੇ, ਉਹਨਾਂ ਦੀ ਜਿਹੜੀ ਜਾਨ ਸਹਿਮੀ ਹੋਈ ਹੈ ਕਿ ਉਹਨਾਂ ਦਾ ਦੁਕਾਨ ਦੇ ਉੱਪਰ ਬਹਿਣਾ ਵੀ ਮੁਸ਼ਕਲ ਹੋਇਆ ਪਿਆ, ਕਿਉਂਕਿ ਪਤਾ ਨਹੀਂ ਕਿਹੜੇ ਟਾਈਮ ਕਿਸੇ ਟਾਈਮ ਵੀ ਗੋਲੀ ਚੱਲ ਸਕਦੀ ਹੈ ਜਾਂ ਉਹਨਾਂ ਦੀ ਲੁੱਟ ਖੋਹ ਹੋ ਸਕਦੀ ਆ। ਤੁਸੀਂ ਜੁੜੋ ਦੇਸੀ ਪੰਜਾਬ ਦੇ ਨਾਲ।